ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਹਾਂ ਤੇ ਸਾਡੀ ਨਰਸਰੀ ਜਿਵੇਂ ਲੰਗ ਪਿੰਡ ਅਸੀਂ ਖੜ੍ਹੇ ਹਾਂ ਇੱਥੇ ਤੇ ਬਹੁਤ ਸਾਰੇ ਸ਼ਖਸੀਅਤਾਂ ਸਾਡੇ ਕੋਲ ਆਉਂਦੀਆਂ ਹੈਗੀਆਂ। ਅੱਜ ਸਾਡੇ ਕੋਲ ਜਨਮੇਜਾ ਸਿੰਘ ਜੌਹਲ ਜੀ ਆਏ ਹੋਏ ਆ। ਇਹ ਐਗਰੀਕਲਚਰ ਇੰਜੀਨੀਅਰਿੰਗ ਕੀਤੀ ਇਹਨਾਂ ਨੇ, ਐਗਰੀਕਲਚਰਿਸਟ ਹੈ, ਇਹਨਾਂ ਨੇ ਕਾਫੀ ਕੰਮ ਕੀਤਾ ਤੇ ਬਾਕੀ ਪੰਜਾਬੀ ਨੂੰ ਲੈ ਕੇ ਇਹ ਬਹੁਤ ਇਹਨਾਂ ਨੇ ਕਾਰਜ ਕੀਤਾ। ਜਿਹੜਾ ਪਹਿਲਾ ਫੌਂਟ ਪੰਜਾਬੀ ਦਾ ਇਹਨਾਂ ਨੇ ਤਿਆਰ ਕੀਤਾ। ਬਾਕੀ ਪੰਜਾਬ ਦੇ ਜਿਹੜੇ 8000 ਪਿੰਡ ਹੈਗੇ ਸਾਡੇ, ਇਹਨਾਂ ਨੇ ਵਿਜ਼ਿਟ ਕੀਤਾ, ਉੱਥੋਂ ਸਾਰਾ ਡਾਟਾਬੇਸ ਇਕੱਠਾ ਕੀਤਾ, ਕਲਚਰਲ ਹੋ ਗਿਆ, ਸੋਸ਼ਲ ਹੋ ਗਿਆ, ਇਹਨਾਂ ਨੇ ਹੌਲੀ ਹੌਲੀ ਪਬਲਿਸ਼ ਕਰਨਾ ਸ਼ੁਰੂ ਕੀਤਾ। ਅੱਜ ਇਹਨਾਂ ਦਾ ਮਤਲਬ ਕਹਿਣ ਦਾ ਹਰ ਮਤਲਬ ਮੰਗਲਵਾਰ ਨੂੰ ਅਜੀਤ 'ਚ ਇਹਨਾਂ ਦਾ ਕਾਲਮ ਵੀ ਆਉਂਦਾ ਹੈਗਾ। ਤਾਂ ਕਾਫੀ ਕਿਤਾਬਾਂ, 52 ਇਹਨਾਂ ਨੇ ਦੱਸਿਆ ਕਿਤਾਬਾਂ ਲਿਖ ਚੁੱਕੇ ਆ ਤੇ ਇਹਨਾਂ ਨੇ ਮਤਲਬ ਪੰਜਾਬੀ ਦੇ ਵਿੱਚ ਵੀ ਸਾਡੇ ਪੰਜਾਬ ਦੇ ਪੁਰਾਤਨ ਰੁੱਖਾਂ ਬਾਰੇ ਵੀ ਇੱਕ ਕਿਤਾਬ ਲਿਖੀ ਹੋਈ ਆ। ਅੱਜ ਸਾਡੇ ਕੋਲ ਆਏ ਸੀ ਸਰ, ਇਹਨਾਂ ਨੂੰ ਨਰਸਰੀ ਦਿਖਾਈ। ਇਹ ਸਰ ਨੇ ਕਾਫੀ ਮਤਲਬ ਉਹਨੂੰ ਲੱਗਿਆ ਵੀ ਇੱਥੇ ਪੰਜਾਬ ਦੇ ਨੇਟਿਵ ਟਰੀ ਜਿਹੜੇ ਹੈਗੇ ਇੱਥੇ ਤਿਆਰ ਕੀਤੇ ਜਾਂਦੇ ਆ। ਤਾਂ ਉਹ ਪਿੰਡਾਂ ਪਿੰਡਾਂ ਸਾਰੀ ਡਿਸਕਸ਼ਨ ਕੀਤੀ ਵੀ ਕਿਵੇਂ ਜਾਂਦੇ ਆ, ਕੀ ਇਹਦਾ ਪ੍ਰੋਸੈਸ ਹੈਗਾ, ਸਾਰਾ ਡਿਸਕਸ ਕੀਤਾ। ਤੇ ਮੈਂ ਹੁਣ ਜਨਮੇਜਾ ਸਿੰਘ ਜੀ ਨੂੰ ਕਹਾਂਗਾ, ਸਾਡੇ ਨਾਲ ਮਤਲਬ ਜਿਹੜਾ ਤੁਸੀਂ ਇੱਥੇ ਜੋ ਦੇਖਿਆ ਜਾਂ ਤੁਸੀਂ ਹੋਰ ਪੰਜਾਬ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਰੁੱਖਾਂ ਪ੍ਰਤੀ, ਰੁੱਖ ਨੂੰ ਲਾਉਣ ਪ੍ਰਤੀ, ਉਹ ਸਾਡੇ ਨਾਲ ਸਾਂਝਾ ਕਰੋ ਜੀ।
ਕਾਫੀ ਦੇਰ ਦੀ ਇੱਛਾ ਸੀ ਕਿ ਰਾਉਂਡ ਗਲਾਸ ਫਾਊਂਡੇਸ਼ਨ ਨੂੰ ਵਿਜ਼ਿਟ ਕੀਤਾ ਜਾਵੇ ਔਰ ਦੇਖਿਆ ਜਾਵੇ ਕਿ ਇੱਥੇ ਕੀ ਹੋ ਰਿਹਾ। ਘੁੰਮਦੇ ਫਿਰਦੇ ਦੇਖਦੇ ਮਹਿਸੂਸ ਇਹ ਹੋਇਆ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜੀਵਨ ਦੇ ਦੌੜ ਵਿੱਚ ਪਿੱਛੇ ਰਹਿ ਗਈਆਂ ਨੇ, ਉਹ ਖਤਮ ਹੋ ਰਹੀਆਂ ਨੇ। ਉਹਦੇ ਵਿੱਚੋਂ ਸਭ ਤੋਂ ਵੱਡੀ ਜਿਹੜੀ ਚੀਜ਼ ਖਤਮ ਹੋ ਰਹੀ ਆ, ਉਹ ਖਤਮ ਹੋ ਰਹੀ ਆ ਸਾਡੇ ਵਾਤਾਵਰਨ, ਸਾਡੀ ਸੋਚ ਤੇ ਸਾਡੀ ਖੁਰਾਕ ਦੇ ਨਾਲ ਸੰਬੰਧਿਤ ਚੀਜ਼ਾਂ। ਔਰ ਇਹ ਜਿਹੜਾ ਰਾਉਂਡ ਗਲਾਸ ਫਾਊਂਡੇਸ਼ਨ ਨੇ ਕਾਰਜ ਆਰੰਭਿਆ, ਇਹ ਬਹੁਤ ਹੀ ਇੱਕ ਬੇਸਿਕ ਕਾਰਜ ਹੈ, ਕਿਉਂਕਿ ਇਹ ਇੱਕ ਤਰ੍ਹਾਂ ਨਾਲ ਨੀਹਾਂ ਦੁਬਾਰਾ ਚਿਣਨ ਵਾਲੀ ਗੱਲ ਹੋਈ ਹੈ। ਜਿਹੜੀਆਂ ਸਾਡੀਆਂ ਕਲਚਰਲ ਤੇ ਵਾਤਾਵਰਨ ਦੀਆਂ ਜਿਹੜੀਆਂ ਬਿਲਡਿੰਗਾਂ ਨੇ, ਉਹ ਢਹਿ ਚੁੱਕੀਆਂ ਨੇ, ਉਹਨਾਂ ਨੂੰ ਦੁਬਾਰਾ ਬਣਾਉਣ ਦੇ ਲਈ ਇੱਥੇ ਇਹੋ ਜਿਹੇ ਰੁੱਖ ਨੇ, ਫਰਜ਼ ਕਰੋ ਫਲਾਹੀ ਲੈ ਲਓ ਜਾਂ ਹੋਰ ਲੈ ਲਓ, ਗੂਲਰ ਲੈ ਲਓ, ਤੁਣ ਲੈ ਲਓ ਜਾਂ ਬਹੁਤ ਸਾਰੇ ਹੋਰ ਰੁੱਖ ਨੇ ਜਿਹੜੀ ਉਹਨਾਂ ਦੀ ਰੀ ਆਮਦ ਕਰਨੀ, ਦੁਬਾਰਾ ਉਹਨਾਂ ਨੂੰ ਧਰਤੀ 'ਚ ਲਾਉਣਾ, ਆਪਣੇ ਟ੍ਰੈਡੀਸ਼ਨਲ ਵਾਤਾਵਰਨ ਨੂੰ ਬਣਾਉਣਾ, ਆਪਣੇ ਟ੍ਰੈਡੀਸ਼ਨਲ ਸੋਚ ਨੂੰ ਕਾਇਮ ਕਰਨਾ, ਉਹਦੇ ਲਈ ਇੱਕ ਇਹ ਬਹੁਤ ਹੀ ਮਾਰਕੇ ਦਾ ਕੰਮ ਹੈ। ਔਰ ਮੈਨੂੰ ਬੜੀ ਖੁਸ਼ੀ ਹੋਈ ਅੱਜ ਇੱਥੇ ਆ ਕੇ ਕਿ ਇਹਨਾਂ ਨੇ ਬਹੁਤ ਕੁਝ ਇਹੋ ਜਿਹਾ ਕੀਤਾ, ਖਾਸ ਕਰਕੇ ਪਲੱਸ ਦੀ, ਜਿਹਨੂੰ ਢੱਕ ਵੀ ਕਹਿੰਦੇ ਆ, ਉਹਦੀ ਚਾਹ ਪੀ ਕੇ ਤਾਂ ਬਹੁਤ ਹੀ ਆਨੰਦ ਆਇਆ। ਤੇ ਮੈਂ ਇਹ ਨਹੀਂ ਸੀ ਸੋਚਿਆ ਕਿ ਢੱਕ ਦੀ ਵੀ ਚਾਹ ਹੋ ਸਕਦੀ ਹੈ। ਬਾਕੀ ਚੀਜ਼ਾਂ ਦੀ ਤਾਂ ਮੈਨੂੰ ਕਾਫੀ ਪਤਾ ਸੀ, ਅਸੀਂ ਵੀ ਇਸ ਤਰ੍ਹਾਂ ਦਾ ਕਈ ਕੁਝ ਕਰਦੇ ਹਾਂ, ਪਰ ਇਹਨਾਂ ਦੇ ਨਾਲ ਮਿਲ ਕੇ ਬੜਾ ਵਧੀਆ ਲੱਗਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਸ ਸ਼ਿੱਦਤ ਦੇ ਨਾਲ ਤੇ ਜਿਸ ਇੰਟਰਸਟ ਦੇ ਨਾਲ ਤੇ ਜਿਸ ਸਾਰੇ ਆਪਣੇ ਜੀਵਨ ਦੇ ਰਿਸੋਰਸ ਲਾ ਕੇ ਇਹ ਕੰਮ ਕਰ ਰਹੇ ਆ, ਜ਼ਰੂਰ ਇੱਕ ਦਿਨ ਪੰਜਾਬ ਜਿਹੜਾ ਕਹਿੰਦੇ ਆ ਰੰਗਲਾ ਤਾਂ ਮੈਨੂੰ ਪਤਾ ਨਹੀਂ, ਪਰ ਹਰਿਆ ਭਰਿਆ ਪੰਜਾਬ ਜ਼ਰੂਰ ਹੋ ਜਾਵੇਗਾ। ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।